ਨਾ ਭਗਤੀ ਕਰਮ ਦ੍ਰਿੜ ਨੀਤਾ, ਕਹਿੰਦੇ ਮੈਂ ਰੱਬ ਦਾ ਨਾਮ ਨਹੀਂ ਲਿਆ। ਤੇ ਇੱਧਰ ਬਾਬਾ ਫਤਿਹ ਸਿੰਘ ਜੀ, ਉਹ ਜਦੋਂ ਨਾ ਵਜੀਦੇ ਨੇ ਉਹ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਤੁਸੀਂ ਜਾ ਕੇ ਨਾ ਸਜਦਾ ਕਰਦੇ, ਉਹ ਮਹਾਰਾਜ ਨੂੰ ਚੇਤੇ ਕਰਦੇ ਆ, ਪਰ ਭਾਵਨਾ ਵਾਲੀ ਨੇ ਜਦੋਂ ਉੱਥੇ ਜਾ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਦੋਂ ਜਾ ਕੇ ਨਾ ਸੰਗਤਾਂ ਜਾਂਦੀਆਂ ਨੇ ਤੇ ਧਾਹਾਂ ਨਿਕਲਦੀਆਂ। ਧਾਹਾਂ ਕਿਉਂ ਨਿਕਲਦੀਆਂ ਨੇ? ਉਹ ਦਸਵੇਂ ਪਾਤਸ਼ਾਹ ਨੇ ਸਾਡੇ ਕਰਕੇ ਪੁੱਤ ਵਾਰ ਦਿੱਤੇ, ਆਪਾਂ ਦਸਵੇਂ ਪਾਤਸ਼ਾਹ ਨੂੰ ਚੇਤੇ ਹੀ ਨਹੀਂ ਕਰਦੇ। ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਜਦੋਂ ਸਭਾ ਦੇ ਵਿੱਚ ਲੈ ਕੇ ਆਏ ਨਾ ਵਜੀਦੇ ਦੀ, ਤਾਂ ਉਹਨਾਂ ਨੂੰ ਲਾਲਚ ਦਿੱਤੇ। ਪਹਿਲੇ ਦਿਨ ਨਾ ਜਿਵੇਂ ਬੱਚੇ ਲਾਲਚ ਦੇ ਨਾਲ ਮੰਨ ਜਾਂਦੇ ਨੇ, ਐਵੇਂ ਨਾ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਨੇ। ਕੀ ਕਹਿੰਦੇ ਨੇ? ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਿਆਂਗੇ, ਉਹ ਤੁਹਾਡੇ ਨਾ ਤੁਹਾਨੂੰ ਸੋਨੇ ਦੀਆਂ ਮੋਹਰਾਂ ਦੇ ਦਿਆਂਗੇ। ਤੇ ਬਾਬਾ ਫਤਿਹ ਸਿੰਘ ਜੀ ਗੱਜ ਕੇ ਕੀ ਕਹਿੰਦੇ? ਕਹਿੰਦੇ ਵਜੀਦਿਆ ਕਿਹੜੀਆਂ ਮੋਹਰਾਂ ਦੀ ਗੱਲ ਕਰਦਾ ਏ? ਉਹ ਮੇਰੇ ਬਾਪੂ ਨੇ ਨਾ ਉਹ ਗੱਡੇ ਭਰ ਭਰ ਕੇ ਅਨੰਦਪੁਰ ਸਾਹਿਬ ਜਦੋਂ ਛੱਡਿਆ ਏ, ਸਤਲੁਜ ਦੀ ਭੇਟਾ ਕੀਤੇ ਨੇ, ਤੂੰ ਬੇਗਮਾਂ ਦੇ ਡੋਲੇ ਦੀ ਗੱਲ ਕਰਦਾ ਏ? ਜਦੋਂ ਸਾਹਿਬਜ਼ਾਦਿਆਂ ਨੂੰ ਨਾ ਲਾਲਚ ਦਿੱਤੇ ਆ, ਤਾਂ ਸਾਹਿਬਜ਼ਾਦੇ ਅੱਗੋਂ ਗੱਜ ਗੱਜ ਕੇ ਕੀ ਕਹਿੰਦੇ ਨੇ? ਕਹਿੰਦੇ ਵਜੀਦਿਆ ਕਿਹੜੇ ਲਾਲਚ ਦੇ ਰਹੇ ਆ ਸਾਨੂੰ? ਉਹ ਦਿੱਤੇ ਹੋਏ ਲਾਲਚ ਤੁਹਾਡੇ ਪੈਰਾਂ ਵਿੱਚ ਰੋਲਾਂਗੇ, ਦਿੱਤੇ ਹੋਏ ਲਾਲਚ ਤੁਹਾਡੇ ਪੈਰਾਂ ਵਿੱਚ ਰੋਲਾਂਗੇ, ਦਿੱਤੇ ਹੋਏ ਲਾਲਚ ਤੁਹਾਡੇ। ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਉਹ ਜਦੋਂ ਲਾਲਚ ਦਿੱਤੇ ਨਾ, ਉਹ ਸਾਹਿਬਜ਼ਾਦਿਆਂ ਨੇ ਆਪਣੀ ਜੁੱਤੀ ਦੀ ਨੋਕ ਨਾਲ ਠੁਕਰਾ ਕੇ ਰੱਖ ਦਿੱਤੇ। ਫਿਰ ਦੂਜੀ ਸਭਾ ਤੇ ਸਾਹਿਬਜ਼ਾਦਿਆਂ ਨੂੰ ਡਰਾਵੇ ਦਿੱਤੇ। ਫਿਰ ਅੰਤ ਵਜੀਦੇ ਨੇ ਕੀ ਕੀਤਾ ਏ? ਫਤਵਾ ਲਾ ਦਿੱਤਾ ਏ। ਜਦੋਂ ਫਤਵਾ ਲੱਗਾ ਏ, ਇੱਕ ਦੀ ਉਮਰ ਪੰਜ ਸਾਲ ਦੀ ਐ, ਇੱਕ ਦੀ ਉਮਰ ਸੱਤ ਸਾਲ ਦੀ। ਫਤਵਾ ਕੀ ਕੀ ਲੱਗਾ ਏ? ਕਹਿੰਦੇ ਨੇ ਇਹਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇ। ਫਿਰ ਅੰਤ ਉਹ ਦਿਨ ਆਇਆ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨਾ ਸ਼ੁਰੂ ਕੀਤਾ ਹੈ ਨਾ, ਤਾਂ ਬਜੀਦਾ ਕੀ ਕਹਿੰਦਾ ਹੈ? ਉਹ ਬਾਬਾ ਫਤਿਹ ਸਿੰਘ ਨੂੰ ਕੀ ਕਹਿੰਦਾ ਹੈ? ਕਹਿੰਦਾ ਐ ਕਰੋ ਬੱਚਿਓ, ਹੁਣ ਵੀ ਮੰਨ ਜਿਓ, ਆ ਵੇਖੋ ਅਸੀਂ ਤੁਹਾਨੂੰ ਕਿਹਾ ਨਹੀਂ, ਹੁਣ ਕਰਕੇ ਵੀ ਵਿਖਾਉਣਾ ਏ, ਤੁਹਾਨੂੰ ਜਿਉਂਦਿਆਂ ਨੂੰ ਨਾ ਨੀਹਾਂ ਦੇ ਵਿੱਚ ਚਿਣ ਦੇਣਾ ਏ। ਜਦੋਂ ਨੀਹਾਂ 'ਚ ਚਿਣ ਦਾ ਨਾਂ ਲਿਆ ਤੇ ਬਾਬਾ ਜੋਰਾਵਰ ਸਿੰਘ ਜੀ ਕੀ ਕਹਿੰਦੇ ਨੇ? ਉਹ ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ। ਮਰਨੋਂ ਮੂਲ ਨਾ ਡਰਦੇ ਮੌਤ ਦੇ ਦੀਵਾਨੇ, ਮਰਨੋਂ ਮੂਲ ਨਾ ਡਰਦੇ ਮੌਤ ਦੇ ਦੀਵਾਨੇ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ, ਉਹ ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ, ਮੌਤ ਦੇ ਦੀਵਾਨੇ, ਜਿਹੜੇ ਮੌਤ ਦੇ ਦੀਵਾਨੇ, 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 ਮੌਤ ਦੇ ਦੀਵਾਨੇ। ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ। ਉਹ ਜਦੋਂ ਨੀਂਹ ਨੂੰ ਚਿਣਨਾ ਸ਼ੁਰੂ ਕੀਤਾ ਏ, ਜਦੋਂ ਨਾ ਨੀ ਬਾਬਾ ਫਤਿਹ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਨਾਲੋਂ ਉਮਰ ਦੇ ਨਾ ਉਮਰ ਦੇ ਨਾਲੋਂ ਦੋ ਸਾਲ ਛੋਟੇ, ਪੰਜ ਸਾਲ ਦੀ ਉਮਰ ਸੀ ਬਾਬਾ ਫਤਿਹ ਸਿੰਘ ਜੀ ਦੀ, ਸੱਤ ਸਾਲ ਦੀ ਸੀ ਬਾਬਾ ਜੋਰਾਵਰ ਸਿੰਘ ਜੀ ਦੀ। ਜਦੋਂ ਉਮਰ ਦੇ ਛੋਟੇ ਐ, ਕੀ ਹੋਇਆ? ਜਦੋਂ ਨਾ ਨੀਂਹ ਚਿਣਨੀ ਸ਼ੁਰੂ ਕੀਤੀ ਐ, ਜਦੋਂ ਗੋਡਿਆਂ ਤੱਕ ਨੀਂਹ ਆਈ ਐ ਨਾ, ਹੁਣ ਬਾਬਾ ਫਤਿਹ ਸਿੰਘ ਜੀ ਉਮਰ ਦੇ ਛੋਟੇ ਸਨ, ਜਦੋਂ ਗੋਡਿਆਂ ਤੱਕ ਨੀਂਹ ਆਈ ਐ ਤੇ ਜਿਹੜੇ ਨਾ ਜਲਾਦ ਨੀਂਹ ਚਿਣਨ ਦੇ ਆ, ਉਹ ਬਜੀਦੇ ਵੱਲ ਨੂੰ ਐ ਝਾਕਣ ਲੱਗ ਪਏ। ਜਦੋਂ ਝਾਕਣ ਲੱਗੇ ਤਾਂ ਬਜੀਦੇ ਨੂੰ ਕੀ ਕਹਿੰਦੇ ਆ? ਉਹ ਜਲਾਦ ਕਹਿੰਦੇ ਆ ਬਜੀਦੇ ਨੂੰ ਵੀ ਹੁਣ ਨੀਂਹ ਹੈ ਨਾ, ਇਹਨਾਂ ਦੀਆਂ ਚੱਪਣੀਆਂ ਆ ਗਈਆਂ ਨੇ, ਨੀਂਹ ਟੇਢੀ ਹੋ ਰਹੀ ਹੈ, ਹੁਣ ਦੱਸੋ ਕੀ ਕਰੀਏ?
ਦੇਖੋ ਬਜੀਦਾ ਕਿੱਡਾ ਜ਼ਾਲਮ ਹੈ। ਉਹ ਬਾਬਾ ਫਤਿਹ ਸਿੰਘ ਦੀ ਨਾ ਜਦੋਂ ਗੋਡਿਆਂ ਤੇ ਨੀ ਆਈ, ਕੀ ਕਹਿੰਦਾ ਏ? ਕਹਿੰਦਾ ਐ ਕਰੋ, ਇਹਨਾਂ ਦੀਆਂ ਚੱਪਣੀਆਂ ਹੀ ਛਾਂਗ ਦਿਓ। ਦੇਖੋ ਜਲਾਦਾਂ ਨੂੰ ਹੁਕਮ ਕੀਤਾ ਏ, ਨੀ ਨਹੀਂ ਵਿੰਗੀ ਹੋਣੀ ਚਾਹੀਦੀ, ਟੇਢੀ ਨਹੀਂ ਹੋਣੀ ਚਾਹੀਦੀ, ਇਹਨਾਂ ਦੀਆਂ ਚੱਪਣੀਆਂ ਨੂੰ ਛਾਂਗ ਦਿਓ। ਫਿਰ ਨਾ ਬਾਬਾ ਫਤਿਹ ਸਿੰਘ ਜੀ ਦੀਆਂ ਬਾਲ ਉਮਰ ਹੈ, ਚੱਪਣੀਆਂ ਛਾਂਗੀਆਂ ਨੇ, ਉਹ ਕੋਮਲ ਕੋਮਲ ਨਾ ਸਰੀਰ ਦੇ ਵਿੱਚੋਂ ਲਹੂ ਦੇ ਫੁਹਾਰੇ ਨਿਕਲ ਰਹੇ। ਕਿਹੋ ਜਿਹਾ ਸਮਾਂ ਹੋਣਾ। ਸਾਡੇ ਤਾਂ ਸੰਗਤ ਦੇ ਵਿੱਚ ਆ ਕੇ ਵੀ ਨਾ ਕਈ ਵਾਰੀ ਆਪਾਂ ਹੱਸੀ ਜਾਈਦਾ, ਦੰਦ ਨਿਕਲਦੇ ਨੇ। ਉੱਥੇ ਤਾਂ ਇਹ ਵੇਖ ਕੇ ਉੱਥੇ ਦੇ ਤਾਂ ਪੰਛੀਆਂ ਦੀਆਂ ਵੀ ਧਾਹਾਂ ਨਿਕਲਦੀਆਂ, ਉਹ ਸਮੇਂ ਵੀ ਨਿਕਲਦੀਆਂ ਸੀ। ਅੱਜ ਵੀ ਜਦੋਂ ਜਾ ਕੇ ਅਸੀਂ ਦਰਸ਼ਨ ਕਰਦੇ ਆ ਨਾ, ਸਿੰਘ ਫਿਰ ਬਾਬਾ ਜੋਰਾਵਰ ਸਿੰਘ ਨਾਲੋਂ ਉਮਰ ਦੇ ਵਿੱਚ ਛੋਟੇ ਸੀ ਤੇ ਕੱਦ ਦੇ ਵਿੱਚ ਵੀ ਛੋਟੇ ਛੋਟੇ ਸੀ। ਜਦੋਂ ਬਾਬਾ ਫਤਿਹ ਸਿੰਘ ਜੀ ਦੇ ਅੱਖਾਂ ਤੇ ਆਈ ਐ ਨਿਊ, ਜਦੋਂ ਅੱਖਾਂ ਤੇ ਆਈ ਐ ਤੇ ਬਾਬਾ ਨਾ ਜੋਰਾਵਰ ਸਿੰਘ ਜੀ ਨੂੰ ਆਵਾਜ਼ ਮਾਰ ਕੇ ਕੀ ਕਹਿੰਦੇ ਆ? ਕਹਿੰਦੇ ਵੀਰ ਜੀ, ਪਾਸੇ ਨਾ ਇੱਕ ਨਦੀ ਵਗਦੀ ਹੈ ਛੋਟੀ ਜਿਹੀ, ਉੱਥੇ ਜਾ ਕੇ ਬੰਨ ਦੇ ਕੰਢੇ ਐ ਕੀਤਾ ਜੰਗਲ ਦੇ ਵਿੱਚ ਨਾ ਦੋਹਾਂ ਦੀਆਂ। ਉਧਰ ਜਦੋਂ ਮਾਤਾ ਗੁਜਰ ਕੌਰ ਨੂੰ ਪਤਾ ਲੱਗਾ ਏ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਤੇ ਮਾਤਾ ਗੁਜਰ ਕੌਰ ਜੀ ਨੇ ਵੀ ਨਾ ਸਰੀਰ ਨੂੰ ਛੱਡ ਦਿੱਤਾ, ਉਹ ਵੀ ਸੱਚਖੰਡ ਚਲੇ ਗਏ। ਕਈ ਭੁੱਲਣ ਯੋਗ ਪਤਾ ਕੀ ਕਹਿਣਗੇ, ਜਦੋਂ ਮਾਤਾ ਗੁਜਰ ਕੌਰ ਨੂੰ ਦੱਸਿਆ ਨਾ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ, ਵੀ ਉਹਨਾਂ ਨੇ ਠੰਡੇ ਬੁਰਜ ਤੋਂ ਛਾਲ ਮਾਰ ਕੇ ਸਰੀਰ ਤਿਆਗ ਦਿੱਤਾ। ਉਹ ਦਸਵੇਂ ਪਾਤਸ਼ਾਹ ਦੀ ਮਾਤਾ ਹੋਵੇ ਤਾਂ ਠੰਡੇ ਬੁਰਜ ਤੋਂ ਛਾਲ ਮਾਰੇ? ਦਸਵੇਂ ਪਾਤਸ਼ਾਹ ਦੀ ਆਪ ਬਚਨ ਕਰਦੇ ਆ, ਉਹ ਮੇਰੇ ਮਾਤਾ ਜੀ ਦਾ, ਮੇਰੇ ਪਿਤਾ ਜੀ ਦਾ ਯੋਗਾ ਅਭਿਆਸ ਕੀਤਾ ਹੋਇਆ ਸੀ। ਉਹਨਾਂ ਨੂੰ ਜਦੋਂ ਪਤਾ ਲੱਗਾ, ਇਹ ਚੌਂਕੜਾ ਮਾਰਿਆ, ਮਾਤਾ ਗੁਜਰ ਕੌਰ ਜੀ ਨੇ ਐ ਸਰੀਰ ਛੱਡ ਦਿੱਤਾ ਬੈਠੇ ਬੈਠੇ। ਫਿਰ ਕੀ ਕੀਤਾ ਹੈ ਬਜੀਦੇ ਨੇ? ਉਹ ਬਜੀਦੇ ਨੇ ਬਾਬਾ ਫਤਿਹ ਸਿੰਘ ਜੀ ਦੀ, ਬਾਬਾ ਜੋਰਾਵਰ ਸਿੰਘ ਜੀ ਦੀ ਦੇਹ ਤੇ ਧੰਨ ਮਾਤਾ ਗੁਜਰ ਕੌਰ ਜੀ ਅੱਸੀ ਸਾਲ ਦੇ ਬਜ਼ੁਰਗ ਸੀ, ਪੋਹ ਦਾ ਮਹੀਨਾ ਏ, ਕੀ ਕੀਤਾ ਹੈ ਤਿੰਨਾਂ ਦੀਆਂ ਦੇਹਾਂ ਨੂੰ ਵਿੱਚ ਕਹਿੰਦਾ।